ਜਰਾ ਨਿਗਾਹ ਮਾਰੋ ਆਮ ਆਦਮੀ ਪਾਰਟੀ ਦੇ ਲੱਗੇ ਝੰਡਿਆਂ ਦੇ ਉੱਪਰ। ਹੁਣ ਦੱਸਦੇ ਆ ਤੁਹਾਨੂੰ ਇਹਨਾਂ ਝੰਡਿਆਂ ਦੀ ਕਹਾਣੀ। ਇਹਨਾਂ ਝੰਡਿਆਂ ਦੇ ਉੱਪਰ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਸਵਾਲ ਚੁੱਕੇ ਹਨ। ਇਹ ਝੰਡੇ ਤਰਨ ਤਾਰਨ 'ਚ ਹੋਣ ਜਾ ਰਹੀਆਂ ਜਿਮਣੀ ਚੋਣਾਂ ਨੂੰ ਲੈ ਕੇ ਲਗਾਏ ਗਏ ਹਨ। ਦਰਅਸਲ ਸੁਖਪਾਲ ਸਿੰਘ ਭੁੱਲਰ ਦਾ ਕਹਿਣਾ ਹੈ ਕਿ ਜੋ ਇਹਨਾਂ ਝੰਡਿਆਂ ਦੇ ਉੱਪਰ ਭਾਸ਼ਾ ਵਰਤੀ ਗਈ ਹੈ, ਉਹ ਨਾ ਤਾਂ ਪੰਜਾਬੀ ਹੈ ਅਤੇ ਨਾ ਹੀ ਹਿੰਦੀ, ਜੋ ਕਿ ਸਿੱਧਾ ਸਿੱਧਾ ਪੰਜਾਬ ਅਤੇ ਪੰਜਾਬੀਅਤ ਦੇ ਉੱਪਰ ਹਮਲਾ ਹੈ, ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਇਹ ਹਮਲਾ ਆਮ ਆਦਮੀ ਪਾਰਟੀ ਦੀ ਦਿੱਲੀ ਟੀਮ ਦੇ ਇਸ਼ਾਰੇ ਉੱਪਰ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚੋਂ ਹੀ ਪੈਸਾ ਲੁੱਟ ਕੇ ਪੰਜਾਬੀਆਂ ਉੱਤੇ ਹੀ ਹਮਲੇ ਕੀਤੇ ਜਾ ਰਹੇ ਹਨ, ਜਿਸ ਦਾ ਮਾਝੇ ਦੇ ਮਝੈਲ ਤਰਨ ਤਾਰਨ ਦੀਆਂ ਜਿਮਣੀ ਚੋਣਾਂ 'ਚ ਪੂਰੀ ਤਰ੍ਹਾਂ ਜਵਾਬ ਦੇਣਗੇ। ਹੋਰ ਕੀ ਕਿਹਾ, ਜਰਾ ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤਰਨ ਤਾਰਨ ਜਿਮਣੀ ਚੋਣ 'ਚ ਇਲੈਕਸ਼ਨ ਦੇ ਵਿੱਚ ਕੈਂਪੇਨ ਦੇ ਦੌਰਾਨ ਅੱਜ ਵੇਖਣ ਨੂੰ ਮਿਲਿਆ, ਪਹਿਲੀ ਗੱਲ ਤੇ ਵੀ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਆ, ਉਹ ਸ਼ਰੇਆਮ ਸਾਹਮਣੇ ਨੂੰ ਦੇਖਣ ਨੂੰ ਮਿਲ ਰਹੀ ਵੀ ਪੁਲ ਦੇ ਉੱਤੇ ਆ ਵਿਖਾਇਆ ਸਰ, ਹਾਂਜੀ, ਸਰਕਾਰੀ ਪ੍ਰਾਪਰਟੀ ਦੇ ਉੱਤੇ ਕਿਸ ਤਰੀਕੇ ਨਾਲ ਜਿਹੜੀ ਹੈ ਸਰਕਾਰ ਦੀ, ਆ ਵੇਖੋ ਇੱਥੇ ਲੱਗੇ ਆ, ਉਹ ਗਾਂਹ ਅੱਗੇ ਵੀ ਸਾਰੇ ਸਰਕਾਰੀ ਖੰਭਿਆਂ ਦੇ ਉੱਤੇ ਵੇਖਣ ਨੂੰ ਤਾਂ ਲੱਗਦਾ ਵੀ ਸ਼ਾਇਦ ਇਹ ਆਪ ਪਾਰਟੀ ਦੇ ਝੰਡੇ ਆ, ਪਰ ਜਿਹੜੇ ਆ ਭਾਸ਼ਾ ਫੜੋ ਬੜੇ ਐਨ ਇੱਧਰ, ਇਹ ਕਿਹੜੀ ਭਾਸ਼ਾ ਲਿਖੀ ਆ? ਇਹ ਕੀ ਪੰਜਾਬ ਦੇ ਵਿੱਚ ਪੰਜਾਬ ਨੇ ਜਿਹੜਾ ਉਤਸ਼ਾਹ ਦੇ ਨਾਲ, ਪੰਜਾਬ ਦੇ ਲੋਕਾਂ ਨੇ ਬਦਲਾਅ ਦੇ ਨਾਲ ਜਿਹੜੀ ਇੱਕ ਸਰਕਾਰ ਚੁਣੀ ਸੀ ਕਿ ਸ਼ਾਇਦ ਕੋਈ ਸਾਡਾ ਕੋਈ ਭਲਾ ਹੋ ਸਕੇ, ਸ਼ਾਇਦ ਸਾਡੀ ਜਵਾਨੀ ਜਾਂ ਕਿਸਾਨੀ ਤੇ ਸਾਡਾ ਕੋਈ ਬਿਹਤਰ ਹੋ ਸਕੇ, ਅੱਜ ਉਹਦਾ ਆਹ ਨਤੀਜਾ ਸਾਹਮਣੇ ਨਿਕਲ ਆਉਂਦਾ ਵੀ ਪੰਜਾਬ ਦੇ ਵਿੱਚ ਪੰਜਾਬੀ ਤੇ ਦੂਰ ਦੀ ਗੱਲ, ਹਿੰਦੀ ਵੀ ਦੂਰ ਦੀ ਗੱਲ, ਤੇ ਕਿਹੜੀ ਭਾਸ਼ਾ ਜਿਹਨੂੰ ਪੜ੍ਹਨ ਲੱਗੇ ਵੀ ਸਾਨੂੰ ਤਾਂ ਸਮਝ ਨਹੀਂ ਲੱਗਦੀ, ਪਤਾ ਨਹੀਂ ਕਿਹੜੀ ਆ,
ਬਿਹਾਰ ਚੋਂ ਆਏ ਜਾਓ।
ਬਿਹਾਰ ਦੀ ਆ ਕਿ ਗੁਜਰਾਤ ਦੀ ਆ ਕਿ ਕਿੱਥੋਂ ਦੀ ਆ, ਤੇ ਪੰਜਾਬ ਦੇ ਲੋਕਾਂ ਦਾ ਲੁੱਟਿਆ ਹੋਇਆ ਪੈਸਾ, ਆਹ ਹਾਲ ਪੰਜਾਬ ਦੇ ਵਿੱਚ ਹੋਣ ਡਿਆ ਜੇ। ਸੋ ਮੇਰੀ ਬੇਨਤੀ ਹੱਥ ਬੰਨ੍ਹ ਕੇ ਸਾਰੇ ਹੀ ਤਰਨ ਤਾਰਨ ਦੇ ਵੋਟਰ ਸਾਹਿਬਾਨਾਂ ਨੂੰ ਵੀ ਹੁਣ ਹੀ ਜਾਗ ਜੋ, ਹੁਣ ਹੀ ਤਗੜੇ ਹੋ ਕੇ ਆਪ ਦੀ ਸਹੀ ਜਿਹੜੀ ਪਾਰਟੀ ਆ, ਜਿਹੜੀ ਪੰਜਾਬ ਦੇ ਔਖੇ ਸੌਖੇ ਵੇਲੇ ਪੰਜਾਬ ਨੂੰ ਮਾੜੇ ਹਾਲਾਤਾਂ ਦੇ ਵਿੱਚੋਂ ਕੱਢਣ ਨੂੰ, ਪੰਜਾਬ ਦੀ ਕਿਸਾਨੀ ਨੂੰ ਖੁਸ਼ਹਾਲੀ ਦੇ ਰਾਹ ਤੇ ਲੈ ਕੇ ਆਉਣ ਨੂੰ, ਪੰਜਾਬ ਨੂੰ ਨੌਜਵਾਨੀ ਨੂੰ ਜਿਹੜਾ ਨਸ਼ਿਆਂ ਤੋਂ ਬਚਾਉਣ ਲਈ ਜਿਹੜੀ ਪਾਰਟੀ ਆ ਕਾਂਗਰਸ ਪਾਰਟੀ, ਉਹਦਾ ਸਾਥ ਤੇ ਸਹਿਯੋਗ ਦਿਓ। ਔਰ ਇਹੋ ਜਿਹੇ ਬਹਿਰੂਪੀਆਂ ਤੋਂ ਜਿਹੜੇ ਪਤਾ ਨਹੀਂ ਕਿਹੜੇ ਸੂਬੇ ਦੇ ਝੰਡੇ ਲਿਆ ਕੇ ਇੱਥੇ ਲਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਫਿਰ ਸੱਤਾ ਧਿਰ ਜਿਹੜੀ ਪਾਰਟੀ ਉਹ ਗੁੰਮਰਾਹ ਕਰਨ ਡਈ ਆ, ਜਿਨ੍ਹਾਂ ਨੇ 4 ਸਾਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਇੱਕ ਡੱਕਾ ਨਹੀਂ ਤੋੜਿਆ, ਸਿਵਾਏ ਲੁੱਟ ਖਸੁੱਟ ਤੇ ਗੁੰਡਾਗਰਦੀ ਤੇ ਗੈਂਗਸਟਰਵਾਦ ਤੋਂ ਬਗੈਰ ਕੱਖ ਬਦਲਾਅ ਨਹੀਂ ਦਿੱਤਾ। ਅੱਜ ਮੌਕਾ ਆਇਆ ਵੀ ਜਿਹੜੇ ਅਗਲਾ ਜਿਹੜਾ ਸਾਲ ਇੱਕ 6 ਮਹੀਨੇ ਜਿਹੜੇ ਰਹਿ ਗਏ ਇਹਨਾਂ ਦੇ, ਵੀ ਲੋਕਾਂ ਦੀ ਜਾਨ ਸੌਖੀ ਕਰਨ ਨੂੰ ਇਹਨਾਂ ਨੂੰ ਇੱਕ ਕਰਾਰਾ ਜਵਾਬ ਦੇਣ ਦੀ ਲੋੜ ਹੈ। ਹੋਰ ਕੋਈ ਰਸਤਾ ਨਹੀਂ ਹੈਗਾ ਸਿਵਾਏ ਤੁਹਾਡੀ ਵੋਟ ਪਾਉਣ ਤੋਂ। ਸੋ ਇਹ ਸਿਆਸੀ ਗੱਲਾਂ ਨੂੰ ਪਾਸੇ ਰੱਖਦੇ ਹੋਏ ਵੀ ਆਹ ਜਿਹੜਾ ਹਾਲਾਤ ਜਿਹੜੇ ਬਣੇ ਪਏ ਆ ਵੀ ਸਰਕਾਰ ਦੀ ਪ੍ਰਾਪਰਟੀ ਦੀ ਜਿਹੜੀ ਮੌਜੂਦਾ ਸਰਕਾਰ ਹੈ ਦੁਰਵਰਤੋਂ ਕਰਨ ਡਈ ਔਰ ਪਤਾ ਨਹੀਂ ਕਿਹੜੇ ਸੂਬੇ ਦੇ ਕਿਹੜੇ ਝੰਡੇ ਲਿਆ ਕੇ ਇੱਥੇ ਪੰਜਾਬ ਦੇ ਲੋਕਾਂ ਦਾ ਜਿਹੜਾ ਵਾ ਉਹ ਮਜ਼ਾਕ ਉਡਾਇਆ ਜਾ ਰਿਹਾ ਔਰ ਜਿਹੜੀ ਪੰਜਾਬ ਦੇ ਲੋਕਾਂ ਦੀ ਜਿਹੜੀ ਪੱਗ ਆ, ਜਿਹੜੀ ਸ਼ਾਨ ਇੱਕ ਜਿਹੜੀ ਬਣਾ ਕੇ ਦਿੱਤੀ ਸੀ, ਅੱਜ ਉਹਨੂੰ ਇੱਥੇ ਰੋਲਿਆ ਜਾ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।